ਵਧੀਆ ਮੌਸਮ ਹੋਇਆ ਤੇ ਆਪਾਂ ਸਾਰੇ ਆਏ ਆ ਕੋਠੇ ਤੇ, ਤੇ ਆ ਵੇਖੋ ਟਾਈਗਰ ਵੀ ਆਇਆ ਸਾਡੇ ਨਾਲ। ਤੇ ਸਾਰੇ ਪਾਸੇ ਵੇਖੋ ਠੰਡੀ ਠੰਡੀ ਹਵਾ ਚੱਲਣ ਦੀ ਆ ਕਿੰਨੀ ਜ਼ਿਆਦਾ। ਤੇ ਟਾਈਗਰ ਵੀ ਗਿਆ ਜੀ ਇਹਨਾਂ ਦੇ ਵਿੱਚ ਹਿੱਸਾ ਲੈਣ। ਆਹ ਵੇਖੋ, ਇਹ ਕੀ ਲਿਖਦੇ ਪਏ ਜੇ?
ਇਹ ਟਾਈਗਰ ਦਾ ਨਾਮ ਆਪ।
ਅੱਛਾ, ਠੰਡੀ ਠੰਡੀ ਹਵਾ ਵਿੱਚ ਮਜ਼ੇ ਲੈਣ ਦੇ। ਕਿੰਨੀ ਹਵਾ ਚੱਲਦੀ ਪਈ।
ਚਾਰੇ ਬੰਨੇ ਹਵਾ ਚੱਲਦੀ।
ਹਾਂਜੀ,
ਗਰਮੀ ਦੇ ਵਿੱਚ ਠੰਡੀ ਹਵਾ ਆਉਂਦੀ ਹੈ ਤੇ ਇਸ ਤਰ੍ਹਾਂ ਰਾਹਤ ਮਜ਼ਾ ਆਉਂਦਾ, ਫਿਰ ਜੀ ਕਰਦਾ ਕੋਠੇ ਤੇ ਜਾਈਏ ਖੁੱਲੀ ਹਵਾ 'ਚ। ਇਸੇ ਦਾ ਨਾਂ।
ਆਹ ਵੇਖੋ ਟਾਈਗਰ ਬਿਲਕੁਲ ਨਾਲ ਨਾਲ ਰਹਿੰਦਾ, ਇਹ ਬਹੁਤ ਜ਼ਿਆਦਾ ਪਿਆਰ ਲੈਂਦਾ ਸਾਰਿਆਂ ਕੋਲੋਂ। ਤੇ ਥੱਲੇ ਤਾਰ ਇਹਨੂੰ। ਤੇ ਵੇਖੋ ਸਾਡਾ ਟਾਈਗਰ ਵੱਡਾ ਹੋ ਗਿਆ ਹੁਣ, ਪਹਿਲਾਂ ਛੋਟਾ ਜਿਹਾ ਸੀ, ਨਿੱਕਾ ਜਿਹਾ ਸੀ, ਤੇ ਬਹੁਤ ਮਸਤੀ ਕਰਦਾ। ਟਾਈਗਰ ਇਹ ਕੀ ਖਾਂਦਾ ਪਿਆ? ਆਹ ਵੇਖੋ ਰੋੜਾ ਚਬਾਉਂਦਾ ਪਿਆ। ਇਹਦੇ ਨਾਲ ਦੰਦ ਨਿਕਲਦੇ ਆ, ਕੁਝ ਨਿਕਲ ਗਏ, ਕੁਝ ਨਿਕਲਦੇ ਆ। ਤੇ ਇਹਨੂੰ ਨਾ ਦੰਦਾਂ ਦਾ ਕਰਕੇ ਕੁਝ ਵੀ ਚਬਾਉਂਦਾ ਰਹਿੰਦਾ। ਕਦੀ ਸਾਡੀਆਂ ਚੱਪਲਾਂ ਚਬਾ ਜਾਂਦਾ ਤੇ ਕਦੀ ਸਾਡੇ ਕੱਪੜੇ ਪਾੜ ਦਿੰਦਾ।